ਸੱਪ ਨੂੰ ਜੋ ਦੁੱਧ ਪਿਆਉਂਦਾ, ਉਸ ਦੇ ਹੀ ਡੰਗ ਜਾਵੇ ਮਾਰ। ਕੁੱਤੇ ਤੋਂ ਵੱਧ ਨਹੀਂ ਹੋ ਸਕਦਾ ਕੋਈ ਵੀ ਜਾਨਵਰ ਵਫਾਦਾਰ। ਘੋੜੇ ਦੇ ਪਿਛਾਂਹ ਦੀ ਲੰਘੋਗੇ ਤਾਂ ਲੱਤ ਮਾਰਦਾ। ਹਾਥੀ ਪਾਗਲ ਹੋ ਕੇ ਆਪਣੇ ਮਾਲਕ ਨੂੰ ਹੀ ਹੈ ਲਤਾੜਦਾ। ਚਿੜੀ ਬਾਅਦ ਚ ਖਾਂਦੀ, ਪਹਿਲਾਂ ਬੱਚੇ ਰਜਾਉਂਦੀ ਹੈ। ਲੂੰਬੜੀ ਸਭ ਤੋਂ ਵੱਧ ਆਪਣੇ ਆਪ ਨੂੰ ਚਲਾਕ ਕਹਾਉਂਦੀ ਹੈ। ਗਧੇ ਦੀ ਦੁਲੱਤੀ ਸੱਟ ਭੈੜੀ ਮਾਰਦੀ। ਬਿੱਲੀ ਹਮੇਸ਼ਾ ਰਹਿੰਦੀ ਲੁਕ ਲੁਕ ਦੁੱਧ ਭਾਲਦੀ। ਕਾਟੋ ਕਦੇ ਵੀ ਨਹੀਂ ਟਿਕ ਕੇ ਬੈਠਦੀ। ਮੱਖੀ ਹਮੇਸ਼ਾ ਸੁੱਤੇ ਪਏ ਦੇ ਨੱਕ ਤੇ ਹੀ ਹੈ ਬੈਠਦੀ। ਮੱਛਰ ਲੜੇ ਚਾਹੇ ਨਾ, ਪਰ ਕੰਨ ਕੋਲ ਆ ਕੇ ਡਰਾਉਂਦਾ ਏ। ਕਿਰਲੀ ਨੂੰ ਭਮੱਕੜ ਸਭ ਤੋਂ ਵੱਧ ਪਸੰਦ ਆਉਂਦਾ ਏ। ਗਾਂ ਭੂਸ਼ਰ ਜਾਵੇ, ਗਾਂ ਭੂਸ਼ਰ ਜਾਵੇ ਫਿਰ ਕਾਬੂ ਆਉਂਦੀ ਨਹੀਂ। ਬੱਕਰੀ ਨਿਆਣਾ ਪਾਏ ਤੋਂ ਬਿਨਾਂ ਦੁੱਧ ਚਵਾਉਂਦੀ ਨਹੀਂ। ਚੂਹਾ ਚੂਹਾ ਰੋਟੀ ਵੇਖ ਕੇ ਕੜੱਕੇ ਵਿੱਚ ਜ਼ਰੂਰ ਫਸਦਾ। ਬਾਂਦਰ ਹੀ ਹੈ ਜੋ ਦਰਖਤਾਂ ਤੇ ਰਹਿੰਦਾ ਨੱਚਦਾ। ਚੀਤੇ ਵਿੱਚ ਫੁਰਤੀ ਚੀਤੇ ਵਿੱਚ ਫੁਰਤੀ ਸਭ ਤੋਂ ਵੱਧ ਹੁੰਦੀ ਹੈ। ਮੱਝ ਦੇ ਦੁੱਧ ਦੀ ਚਾਹ ਸਭ ਤੋਂ ਸਵਾਦ ਹੁੰਦੀ ਹੈ, ਸਭ ਤੋਂ ਸਵਾਦ ਹੁੰਦੀ ਹੈ।